ਸ਼ਹਿਰ ਡੋਂਗਰਾ ਵਿਖੇ ਇੱਕ ਸੜਕ ਦਾ ਨਾਂ ਸਿੱਖ ਲੇਨ ਰੱਖਿਆ ਗਿਆ ਹੈ। ਉਹ ਉੱਥੇ ਆਏ ਸੀ 1900 'ਚ ਔਰ 124, 125 ਸਾਲ ਬਾਅਦ ਉਹਨਾਂ ਨੇ ਸ਼ਾਮਿਲ ਕੀਤਾ ਤੇ ਸਿੱਖ ਇਤਿਹਾਸ australia ਵਿੱਚ ਇੱਕ ਨਵੇਂ ਮੁਕਾਮ ਤੇ ਪਹੁੰਚ ਗਿਆ। ਇਹ ਸਾਡੇ ਪੂਰੇ ਵਰਲਡ 'ਚ, ਪੂਰੇ ਜਗਤ 'ਚ ਸਿੱਖ ਭਾਈਚਾਰੇ ਦੀ ਬੜੀ ਮਾਣ ਵਾਲੀ ਗੱਲ ਹੈ। ਤਕਰੀਬਨ ਤਿੰਨ ਜਾਂ ਚਾਰ ਸਿੱਖਾਂ ਦੇ ਡੋਂਗਰਾ ਵਿੱਚ ਸੰਸਕਾਰ ਹੋਏ। ਕਰੰਸੀ ਸੀ australia ਵਿੱਚ, ਉਹ ਆਸਟ੍ਰੇਲੀਅਨ ਡਾਲਰ ਨਹੀਂ ਸੀ, ਉਦੋਂ australia ਵਿੱਚ ਪਾਉਂਡ ਚੱਲਦਾ ਸੀ। ਤੇ ਉਹ ਵਹੀ ਖਾਤੇ ਜਿਹੜੇ ਨੇ ਗੁਰਮੁਖੀ 'ਚ, ਲੇਕਿਨ ਜਿਹੜੀ ਅੱਗੇ ਅਮਾਉਂਟ ਲਿਖੀ ਹੈ ਉਹ ਪਾਉਂਡ, ਪੈਨੀ ਔਰ ਸ਼ਿਲਿੰਗਸ ਲਿਖੀ ਹੋਈ। ਵੈਸਟਰਨ australia 'ਚ ਸੰਸਕਾਰ ਦਾ ਕਾਨੂੰਨ ਬਣਿਆ 1929, 1929, ਲੇਕਿਨ ਜਦੋਂ ਕਾਨੂੰਨ ਨਹੀਂ ਸੀ ਉੱਥੇ ਤਿੰਨ ਸਿੱਖਾਂ ਦੇ ਸੰਸਕਾਰ ਹੋਏ। ਔਰ ਜਿਹੜੀ ਇੱਕ ਗੱਲ, ਜਿਹੜੀ ਖਾਸ ਅਹਿਮ ਗੱਲ ਹੈ ਉੱਥੇ, ਉਹ ਹੈਗੀ ਹੈ ਸਰਦਾਰ ਸੋਜਨ ਸਿੰਘ ਦੀ। ਉਹਨਾਂ ਦਾ ਦੇਹਾਂਤ 1920 ਚ ਹੋ ਗਿਆ। ਗੋਰੀ ਨੂੰ, ਉਹਦੀ ਵਾਈਫ ਨੂੰ ਔਰ ਬਾਕੀ ਨੂੰ ਪਤਾ ਸੀ ਕਿ ਇਹ ਸਿੱਖ ਦਫਨਾਉਂਦੇ ਨਹੀਂ ਹੈ, ਸੰਸਕਾਰ ਕਰਦੇ ਹੈ, ਲੇਕਿਨ ਉਹਦੀ ਵਾਈਫ ਨੇ ਉਸੇ ਦਿਨ ਹੀ ਸੋਜਨ ਸਿੰਘ ਨੂੰ 1920 ਚ ਦਫਨਾਤਾ। 2 ਸਾਲ ਬਾਅਦ 1922 ਚ ਦੁਬਾਰਾ ਪੁੱਟ ਕੇ ਉਹਦਾ ਸੰਸਕਾਰ ਕੀਤਾ। ਇਹ ਵੀ ਇੱਕ ਬਹੁਤ ਅਹਿਮ ਘਟਨਾ ਸੀ ਆਸਟ੍ਰੇਲੀਅਨ ਇਤਿਹਾਸ ਵਿੱਚ, ਜਿਸ ਦੇ ਬਾਅਦ ਵੈਸਟਰਨ ਆਸਟ੍ਰੇਲੀਅਨ ਗਵਰਨਮੈਂਟ ਨੇ 1929 ਚ ਕਾਨੂੰਨ ਬਣਾਇਆ ਔਰ ਇਹ ਜਿਹੜੀ ਥਾਂ ਜਿੱਥੇ ਅੱਜ ਖੜ੍ਹੇ ਆ, ਇੱਥੇ ਉਹਨਾਂ ਨੇ ਥਾਂ ਅਲਾਟ ਕਰਤੀ ਸਿੱਖਾਂ ਨੂੰ ਕਿ ਤੁਸੀਂ ਆਪਣੇ ਇੱਥੇ ਸੰਸਕਾਰ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਤਰੁਣਪ੍ਰੀਤ ਸਿੰਘ ਫੇਰ ਤੋਂ ਆਪ ਨਾਲ ਮੁਖਾਤਿਬ ਹੋ ਰਿਹਾ ਹਾਂ ਵੈਸਟਰਨ australia ਦੀ ਧਰਤੀ ਆਸਟ੍ਰੇਲੀਅਨ ਸਿੱਖ ਹੈਰੀਟੇਜ ਟ੍ਰੇਲ ਪਰਥ ਵਿੱਚੋਂ। ਔਰ ਅੱਜ ਆਪ ਨਾਲ ਪੂਰੇ ਜਗਤ ਦੇ ਸਿੱਖ ਭਾਈਚਾਰੇ ਨੂੰ ਬਹੁਤ ਵੱਡੀ ਖੁਸ਼ਖਬਰੀ ਦੇਣਾ ਚਾਹੁੰਦਾ ਵਾਂ, ਸਾਂਝਾ ਕਰਨਾ ਚਾਹੁੰਦਾ ਵਾਂ ਕਿ ਇੱਥੋਂ 350 ਕਿਲੋਮੀਟਰ ਦੂਰ ਸ਼ਹਿਰ ਡੋਂਗਰਾ ਵਿਖੇ ਇੱਕ ਸੜਕ ਦਾ ਨਾਂ ਸਿੱਖ ਲੇਨ ਰੱਖਿਆ ਗਿਆ ਹੈ। ਇਹਦਾ ਉਦਘਾਟਨ ਹਾਲੀ ਹੋਣਾ ਹੈ, ਲੇਕਿਨ ਸਿੱਖ ਲੇਨ ਕਿਉਂ ਰੱਖਿਆ ਗਿਆ, ਇਸ ਦੇ ਬਾਰੇ ਸਿੱਖਾਂ ਦਾ ਇਤਿਹਾਸ ਉਸ ਸ਼ਹਿਰ ਵਿੱਚ ਕਿੰਨਾ ਪੁਰਾਣਾ ਹੈ ਔਰ ਲੋਕਾਂ ਨੇ ਅੱਜ ਵੀ ਉਹ ਜਿਹੜੇ ਉੱਚੇ ਸੁਚੱਜੇ ਚੰਗੇ ਕਿਰਦਾਰ ਦੇ ਜਿਹੜੇ ਸਿੱਖ ਉੱਥੇ ਰਹੇ ਨੇ, ਉਹਨਾਂ ਨੂੰ ਯਾਦ ਕਰਦੇ ਨੇ। ਅੱਜ ਵੀ ਬੜੇ ਮਾਨ ਸਨਮਾਨ ਨਾਲ, ਬੜੇ ਪਿਆਰ ਨਾਲ ਆਪਣੇ ਵਿੱਚ ਉਹਨਾਂ ਨੇ ਜਿਉਂਦਾ ਜਾਗਦਾ ਰੱਖਿਆ ਹੈ। ਉਹਦਾ ਇੱਕ ਮਿਸਾਲ ਹੈ ਕਿ ਇੱਕ ਸੜਕ ਦਾ ਨਾਂ ਸਿੱਖ ਲੇਨ ਰੱਖਿਆ ਗਿਆ। ਇਹ ਸਾਡੇ ਸਿੱਖ ਭਾਈਚਾਰੇ ਲਈ ਪੂਰੇ ਜਗਤ 'ਚ ਬੜੀ ਇੰਪੋਰਟੈਂਟ ਗੱਲ ਆ, ਬੜੀ ਇੰਪੋਰਟੈਂਟ ਅਚੀਵਮੈਂਟ ਹੈ ਕਿ ਅੱਜ ਸਾਡਾ ਜਿਹੜਾ ਇਤਿਹਾਸ ਹੈ ਇੱਕ ਨਵੇਂ ਲੈਵਲ ਤੇ ਪਹੁੰਚ ਗਿਆ, ਨਵੇਂ ਮੁਕਾਮ ਤੇ ਪਹੁੰਚ ਗਿਆ। ਔਰ ਇਹ ਜਿਹੜਾ australia ਕੰਟਰੀ ਹੈ, ਇਹ ਪਹਿਲੇ ਵੀ ਕਿੰਨਾ ਮਲਟੀਕਲਚਰਲ ਸੀ ਔਰ ਅੱਜ ਵੀ ਕਿੰਨਾ ਹੈ, ਔਰ ਉਹ 'ਚ ਸਾਡੀ ਪੋਪੂਲੇਸ਼ਨ, ਸਾਡੀ ਪਰਸੈਂਟੇਜ, ਸਾਡੀ ਗਿਣਤੀ ਬਹੁਤ ਥੋੜ੍ਹੀ ਹੈ, ਲੇਕਿਨ ਸਾਡੇ ਜਿਹੜੇ ਵੱਡੇ ਵਡੇਰੇ ਇੱਥੇ ਆਏ, ਉਹਨਾਂ ਨੇ ਕਿਸ ਲੈਵਲ ਤੇ ਕੰਮ ਕੀਤੇ ਔਰ ਕਿਹੜੇ ਸੁਸਾਇਟੀ 'ਚ, ਕਿਹੜੇ ਭਾਈਚਾਰੇ 'ਚ ਲੋਕਲ ਦੇ ਨਾਲ ਰਹੇ, ਮਿਲਵਰਤਨ ਉਹਨਾਂ ਦਾ ਕਿੰਨਾ ਵਧੀਆ ਰਿਹਾ ਹੋਏਗਾ ਕਿ ਅੱਜ ਉਹਨਾਂ ਦੇ ਜਾਣ ਬਾਅਦ ਵੀ ਲੋਕਲ ਗੋਰੇ ਲੋਕ ਯਾਦ ਰੱਖਦੇ ਨੇ ਔਰ ਆਪਣੇ ਵਿੱਚ, ਆਪਣੇ ਇਤਿਹਾਸ 'ਚ ਉਹ ਹਮੇਸ਼ਾ ਉਹਨਾਂ ਨੂੰ ਜਿਉਂਦਾ ਜਾਗਦਾ ਰੱਖਣਾ ਚਾਹੁੰਦੇ ਨੇ। ਜਿਸ ਦਾ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਆਇਆ ਕਿ ਅੱਜ 2024 'ਚ, ਉਹ ਉੱਥੇ ਆਏ ਸੀ 1900 'ਚ ਔਰ 124, 125 ਸਾਲ ਬਾਅਦ ਉਹਨਾਂ ਨੇ ਸ਼ਾਮਿਲ ਕੀਤਾ ਤੇ ਸਿੱਖ ਇਤਿਹਾਸ australia ਵਿੱਚ ਇੱਕ ਨਵੇਂ ਮੁਕਾਮ ਤੇ ਪਹੁੰਚ ਗਿਆ। ਇਹ ਸਾਡੇ ਪੂਰੇ ਵਰਲਡ 'ਚ, ਪੂਰੇ ਜਗਤ 'ਚ ਸਿੱਖ ਭਾਈਚਾਰੇ ਦੀ ਬੜੀ ਮਾਣ ਵਾਲੀ ਗੱਲ ਹੈ ਕਿ australia 'ਚ ਇੱਕ ਸੜਕ ਦਾ ਨਾਂ ਸਿੱਖ ਲੇਨ ਰੱਖਿਆ ਗਿਆ। ਮੈਂ ਤਰੁਣਪ੍ਰੀਤ ਸਿੰਘ, ਇਹ 'ਚ ਮੇਰੀ ਕੀ ਕੰਟਰੀਬਿਊਸ਼ਨ ਹੈ ਜਾਂ ਮੇਰਾ ਕੀ ਰੋਲ ਸੀ? ਇਹ ਸਟਾਰਟ ਹੋਇਆ ਤਕਰੀਬਨ 2 ਸਾਲ ਪਹਿਲੇ, ਜਦੋਂ ਉੱਥੋਂ ਦੇ ਜਿਹੜੇ ਸਿੱਖ ਸੀ, ਉਹਨਾਂ ਦੀ ਦੁਕਾਨਾਂ ਸੀਗੀਆਂ, ਉਹ ਦੁਕਾਨਾਂ ਦੇ ਬਹੀ ਖਾਤੇ ਉਹ ਗੁਰਮੁਖੀ 'ਚ ਲਿਖਦੇ ਸੀ, ਰੋਜ਼ ਦੇ ਜਿਹੜੇ ਖਰਚੇ, ਕੀ ਸਮਾਨ ਵੇਚਿਆ, ਕਿੰਨੇ ਪੈਸੇ ਆਏ। ਉਹ ਵਹੀ ਖਾਤੇ ਗੁਰਮੁਖੀ ਸੀ। ਉਹ ਉੱਥੋਂ ਦੀ ਲੋਕਲ ਹਿਸਟੋਰੀਕਲ ਸੁਸਾਇਟੀ ਔਰ WA ਦਾ ਜਿਹੜਾ ਮਿਊਜ਼ੀਅਮ ਡਿਪਾਰਟਮੈਂਟ ਹੈ, ਉਹਨਾਂ ਨੂੰ ਲੱਭੀ। ਉਹਨਾਂ ਨੇ ਮੈਨੂੰ ਕੰਟੈਕਟ ਕੀਤਾ ਕਿ ਦੱਸੋ ਇਹ ਕੀ ਲਿਖਿਆ। ਉਹਦੇ ਨਾਲ ਰਾਬਤਾ ਸ਼ੁਰੂ ਹੋਇਆ। ਤੇ ਹੁਣ ਜਿਹੜੀ ਮਿਊਜ਼ੀਅਮ ਨੇ ਮੈਨੂੰ ਕਿਉਂ ਕੰਟੈਕਟ ਕੀਤਾ, ਕਿਉਂਕਿ ਮੈਂ ਪਿਛਲੇ 15 ਸਾਲਾਂ ਤੋਂ ਵੈਸਟਰਨ australia 'ਚ ਸਿੱਖਾਂ ਦਾ ਇਤਿਹਾਸ ਔਰ ਮੇਰਾ ਆਪਣਾ ਵਿਰਸਾ ਜਾਂ ਸਾਡੇ ਭਾਈਚਾਰੇ ਦੇ ਵਿਰਸੇ ਤੇ ਮੈਂ ਖੋਜ ਕਰ ਰਿਹਾ। ਉਹਨਾਂ ਨੂੰ ਪਤਾ ਸੀ, ਕੰਟੈਕਟ ਸੀਗਾ, ਉਹਨਾਂ ਨੇ ਮੈਨੂੰ ਕੰਟੈਕਟ ਕੀਤਾ ਕਿ ਇਹਨੂੰ ਟਰਾਂਸਲੇਟ ਕਰੋ। ਤੇ ਜਦੋਂ ਟਰਾਂਸਲੇਟ ਕਰਨ ਲੱਗੇ, ਉਹਦੇ 'ਚ ਮੈਨੂੰ ਟਰਾਂਸਲੇਸ਼ਨ ਦੇ ਬਜਾਏ ਇਹਦੇ 'ਚ ਖੁਸ਼ੀ ਹੋਈ ਕਿ ਸਾਡਾ ਭਾਈਚਾਰਾ ਆਪਣੀ ਭਾਸ਼ਾ ਨੂੰ australia 'ਚ ਲੀਗਲੀ ਮੇਨਟੇਨ ਕਰ ਰਿਹਾ ਸੀ। ਇਹ ਬਹੀ ਖਾਤਾ ਇੱਕ ਲੀਗਲ ਡਾਕੂਮੈਂਟ ਹੁੰਦਾ ਹੈ, ਇਹਦੇ ਆਡਿਟਿੰਗ ਹੁੰਦੀ ਹੈ, ਇਹ ਅਕਾਊਂਟ ਬੁੱਕਸ ਹੁੰਦੇ ਨੇ। ਤੇ ਕਿਸ ਤਰ੍ਹਾਂ ਅੱਜ ਤੋਂ 120 ਸਾਲ ਪਹਿਲੇ ਅਗਰ ਇੱਥੇ ਹੋ ਸਕਦਾ ਹੈ ਔਰ ਇਹ ਆਡਿਟਡ ਬੁੱਕਸ ਨੇ, ਤੇ ਉਹਨੂੰ ਕਿਸ ਤਰ੍ਹਾਂ ਆਪਣੇ ਭਾਈਚਾਰੇ 'ਚ ਕਿਸ ਤਰ੍ਹਾਂ ਲਿਆਂਦਾ ਜਾਵੇ, ਉਹ ਤੁਹਾਨੂੰ ਦੂਸਰੇ ਵੀਡੀਓ 'ਚ ਅਸੀਂ ਦੱਸਾਂਗੇ। ਲੇਕਿਨ ਅੱਜ ਦੀ ਜਿਹੜੀ ਖੁਸ਼ੀ ਵਾਲੀ ਗੱਲ ਇਹ ਹੈ ਕਿ ਉਹ ਜਿਹੜੇ ਲੋਕ ਸੀ, ਜਿਨ੍ਹਾਂ ਦੀ ਦੁਕਾਨ ਸੀ, ਜਿਨ੍ਹਾਂ ਦੇ ਖੇਤ ਸੀ ਔਰ ਜਿਹੜੇ ਉੱਥੇ ਰਹੇ, ਤਕਰੀਬਨ ਤਿੰਨ ਜਾਂ ਚਾਰ ਸਿੱਖਾਂ ਦੇ ਡੋਂਗਰਾ ਵਿੱਚ ਸੰਸਕਾਰ ਹੋਏ। ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਨੇ ਉਸ ਯਾਦ ਨੂੰ ਦੁਬਾਰਾ ਜਿੰਦਾ ਕੀਤਾ ਔਰ ਉਹਨਾਂ ਨੇ ਇੱਕ ਸੜਕ ਦਾ ਨਾਂ ਸਿੱਖ ਲੇਨ ਰੱਖਣ ਦਾ ਫੈਸਲਾ ਲਿਆ ਔਰ ਇਹਦੇ ਵਿੱਚ ਸਟੇਟ ਗਵਰਨਮੈਂਟ, ਲੋਕਲ ਗਵਰਨਮੈਂਟ ਔਰ ਲੋਕਲ ਭਾਈਚਾਰਾ ਸ਼ਾਮਿਲ ਹੈ, ਉੱਥੋਂ ਦੀ ਹਿਸਟੋਰੀਕਲ ਸੁਸਾਇਟੀ ਸ਼ਾਮਿਲ ਹੈ ਔਰ ਇੱਥੋਂ ਦੀ ਸਿੱਖ ਐਸੋਸੀਏਸ਼ਨ ਸ਼ਾਮਿਲ ਹੈ। ਲੇਕਿਨ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਇਸ ਕੰਮ ਨੂੰ ਤਕਰੀਬਨ 2 ਸਾਲ ਲੱਗੇ ਨੇ। 2 ਸਾਲ 'ਚ ਬਹੁਤ ਕਰਸਪੋਂਡੈਂਸ, ਪੇਪਰ ਵਰਕ ਹੁੰਦੀ ਹੈ, ਲੇਕਿਨ ਅਖੀਰ ਜਿਹੜਾ ਫੈਸਲਾ ਬਹੁਤ ਵਧੀਆ ਆਇਆ। 70 ਲੋਕਲ ਲੋਕਾਂ ਨੇ ਸਾਈਨ ਕਰਕੇ ਇਸ ਡਿਸੀਜਨ ਦੇ ਸਪੋਰਟ ਵਿੱਚ ਲੈਟਰ ਲਿਖੀ ਲੋਕਲ ਕਾਉਂਸਲ ਨੂੰ ਕਿ ਹਾਂ, ਸਾਨੂੰ ਮਨਜ਼ੂਰ ਹੈ ਔਰ ਕਿਸੇ ਇੱਕ ਨੇ ਵੀ ਇਹਦੇ ਬਾਰੇ ਕੋਈ ਆਬਜੈਕਸ਼ਨ ਨਹੀਂ ਕੀਤੀ। ਹੁਣ ਜਿਹੜੀ ਅਹਿਮ ਗੱਲ ਹੈ ਕਿ ਉਹ ਜਿਹੜਾ ਭਾਈਚਾਰਾ ਸੀ, ਜਿਨ੍ਹਾਂ ਨੇ ਉੱਥੇ ਸਟੋਰ ਖੋਲ੍ਹੇ ਔਰ ਜਿਹੜੇ ਪਿੰਡਾਂ 'ਚ ਜਾ ਕੇ ਸਮਾਨ ਵੇਚਦੇ ਸੀ, ਉਹਨਾਂ ਨੇ ਆਪਣੇ ਵਹੀ ਖਾਤੇ ਗੁਰਮੁਖੀ 'ਚ ਮੇਨਟੇਨ ਕੀਤੇ ਔਰ ਇਹ ਇੱਕ ਲੀਗਲ ਡਾਕੂਮੈਂਟ ਹੁੰਦਾ ਹੈ, ਇਹ ਕੋਈ ਵੈਸੀ ਗੱਲ ਨਹੀਂ ਹੈ। ਔਰ ਜਿਹੜੀ ਸਭ ਤੋਂ ਅਹਿਮ ਗੱਲ ਹੈ, ਜੇ ਰਿਸਰਚ ਦੇ ਥਰੂ ਸਾਨੂੰ ਸਮਝ ਆਈ ਕਿ ਉਹ ਜਿਹੜੇ ਉਦੋਂ ਜਿਹੜੀ ਕਰੰਸੀ ਸੀ australia ਵਿੱਚ, ਉਹ ਆਸਟ੍ਰੇਲੀਅਨ ਡਾਲਰ ਨਹੀਂ ਸੀ, ਉਦੋਂ australia ਵਿੱਚ ਪਾਉਂਡ ਚੱਲਦਾ ਸੀ। ਤੇ ਉਹ ਵਹੀ ਖਾਤੇ ਜਿਹੜੇ ਨੇ ਗੁਰਮੁਖੀ 'ਚ, ਲੇਕਿਨ ਜਿਹੜੀ ਅੱਗੇ ਅਮਾਉਂਟ ਲਿਖੀ ਹੈ ਉਹ ਪਾਉਂਡ, ਪੈਨੀ ਔਰ ਸ਼ਿਲਿੰਗ 'ਚ ਲਿਖੀ ਹੋਈ ਹੈ। ਤੇ ਉਹ ਬੰਦੇ ਉਸ ਜ਼ਮਾਨੇ 'ਚ ਕਿਸ ਤਰ੍ਹਾਂ ਇਸ ਚੀਜ਼ ਨੂੰ ਵੀ ਮੇਨਟੇਨ ਕਰਦੇ ਸੀ, ਇਹ ਵੀ ਬੜੀ ਇੰਪੋਰਟੈਂਟ ਗੱਲ ਹੈ ਕਿ ਅੱਜ ਅਸੀਂ ਡਾਲਰ ਔਰ ਸੈਂਟ 'ਚ ਗੱਲ ਕਰਦੇ ਹਾਂ, ਲੇਕਿਨ 100 ਸਾਲ ਪਹਿਲੇ ਉਹਨਾਂ ਨੇ ਵਹੀ ਖਾਤੇ, ਕਾਫੀ ਮੋਟੇ ਵਹੀ ਖਾਤੇ ਨੇ, ਜਿਲਦ ਅੱਜ ਵੀ ਉੱਥੋਂ ਦੀ ਮਿਊਜ਼ੀਅਮ 'ਚ ਪਈ ਹੈ, ਆਪ ਦੇਖ ਸਕਦੇ ਹੋ। ਔਰ ਇਹ ਜਿਹੜੀ ਫੋਟੋਆਂ ਹੈਗੀਆਂ ਵੀਡੀਓ 'ਚ, ਇਹ ਦੇਖੋਗੇ ਕਿ ਉਹਨਾਂ ਨੇ ਪਾਉਂਡ, ਪੈਨੀ ਔਰ ਸ਼ਿਲਿੰਗ 'ਚ ਮੇਨਟੇਨ ਕੀਤੇ ਆਪਣੇ ਡੇਲੀ ਜਿਹੜੇ ਸੀ ਵਹੀ ਖਾਤੇ, ਆਪਣੇ ਬਿਜ਼ਨਸ ਦੇ ਡਾਕੂਮੈਂਟ, ਜਿਹਦਾ ਕਿ ਆਡਿਟ ਵੀ ਹੁੰਦਾ ਸੀ ਔਰ ਫਿਰ ਉਸ ਤੇ ਉਹ ਟੈਕਸ ਵੀ ਕੈਲਕੂਲੇਟ ਕਰਕੇ ਆਸਟ੍ਰੇਲੀਅਨ ਸਰਕਾਰ ਨੂੰ ਦਿੰਦੇ ਸੀ। ਹੁਣ ਜਿਹੜੀ ਅਹਿਮ ਗੱਲ ਇਹ 'ਚ ਹੈ ਕਿ ਲੋਕਲ ਭਾਈਚਾਰੇ ਨੇ ਕਿਉਂ ਇਹਦੀ ਲੋੜ ਸਮਝੀ ਕਿ ਉਹਨਾਂ ਨੂੰ ਆਪਣੇ ਵਿਰਸੇ, ਡੋਂਗਰਾ ਦੇ ਵਿਰਸੇ, ਡੋਂਗਰਾ ਦੇ ਇਤਿਹਾਸ 'ਚ ਜਿਉਂਦਾ ਰੱਖਿਆ ਜਾਏ, ਕਿਉਂਕਿ ਇਹਨਾਂ ਸਿੱਖਾਂ ਦੇ ਕਿਰਦਾਰ ਕਿੰਨੇ ਉੱਚੇ, ਸੁਚੱਜੇ, ਚੰਗੇ, ਇਮਾਨਦਾਰ, ਮਿਹਨਤੀ ਲੋਕ ਸੀ ਔਰ ਜਿਹੜੇ ਕਿ ਵੱਡੇ ਭਾਈਚਾਰੇ, ਜਿਹੜੇ ਕਿ ਗੋਰਿਆਂ ਦੇ ਨਾਲ ਔਰ ਲੋਕਲ ਦੇ ਨਾਲ ਕਿੱਡੇ ਵਧੀਆ ਰਹੇ ਹੋਣਗੇ। ਔਰ ਇਹ ਕਹਾਣੀਆਂ ਸੀਨਾ ਬਸੀਨਾ ਉਸ ਪਰਿਵਾਰਾਂ 'ਚ ਕਈ ਪੁਸ਼ਤਾਂ ਤੋਂ ਚੱਲੀਆਂ ਆ ਰਹੀਆਂ ਨੇ। ਅੱਜ ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਇਸ ਤਰ੍ਹਾਂ ਸਿੱਖ ਭਾਈਚਾਰਾ ਕੁਝ ਅਟੈਂਪਟ ਕਰ ਰਿਹਾ ਹੈ, ਇੱਕ ਨਵੀਂ ਚੀਜ਼ ਲੱਭੀ ਹੈ, ਤੇ ਉਹਨਾਂ ਨੇ ਸਾਨੂੰ ਪੂਰੀ ਗਰਮਜੋਸ਼ੀ ਨਾਲ ਸਾਡੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਇਸ ਪ੍ਰੋਜੈਕਟ ਨੂੰ, ਇਸ ਸੜਕ ਦਾ ਨਾਂ ਸਿੱਖ ਲੇਨ ਰੱਖਣ 'ਚ ਸਾਡੀ ਹੈਲਪ ਕੀਤੀ। ਉਹਨਾਂ ਨੇ ਸਟੇਟ ਗਵਰਨਮੈਂਟ ਨੂੰ ਔਰ ਲੋਕਲ ਗਵਰਨਮੈਂਟ ਨੂੰ ਵੀ ਕਨਵਿੰਸ ਕੀਤਾ ਕਿ ਹਾਂ, ਇਹ ਸਿੱਖਾਂ ਦਾ ਇਤਿਹਾਸ ਡੋਂਗਰਾ ਵਿੱਚ ਹਮੇਸ਼ਾ ਹਮੇਸ਼ਾ ਲਈ ਅੱਜ ਤੋਂ ਬਾਅਦ ਜਿਉਂਦਾ ਰੱਖਿਆ ਜਾਵੇ। ਹੁਣ ਮੈਂ ਆਪ ਨਾਲ ਇੱਕ ਹੋਰ ਅਹਿਮ ਗੱਲ ਸਾਂਝੀ ਕਰਾਂ ਕਿ ਡੋਂਗਰਾ, ਜਿੱਥੋਂ ਕਿ ਇੰਡੀਆ ਲਈ ਚੰਦਨ ਦੀ ਲੱਕੜੀ, ਘੋੜੇ ਐਕਸਪੋਰਟ ਹੁੰਦੇ ਸੀ, ਉੱਥੇ ਹੀ ਜਿਹੜੇ ਸਿੱਖ ਸੀ, ਉਹਨਾਂ ਦੇ ਜਿਹੜੇ ਕਿਰਦਾਰ ਸੀ, ਅੱਜ ਲੋਕ ਕਿਉਂ ਯਾਦ ਰੱਖਦੇ ਆ। ਉੱਥੇ ਦੋ ਕਿ ਤਿੰਨ ਸੰਸਕਾਰ ਹੋਏ ਸਿੱਖਾਂ ਦੇ। ਵੈਸਟਰਨ australia 'ਚ ਸੰਸਕਾਰ ਦਾ ਕਾਨੂੰਨ ਬਣਿਆ 1929, 1929, ਲੇਕਿਨ ਜਦੋਂ ਕਾਨੂੰਨ ਨਹੀਂ ਸੀ, ਉੱਥੇ ਤਿੰਨ ਸਿੱਖਾਂ ਦੇ ਸੰਸਕਾਰ ਹੋਏ ਡੋਂਗਰਾ ਵਿੱਚ ਔਰ ਲੋਕਲ ਗਵਰਨਮੈਂਟ ਨੇ ਅਪਰੂਵ ਕੀਤੇ। ਸੋ ਇਹ ਵੀ ਇੱਕ ਬਹੁਤ ਅਹਿਮ ਗੱਲ ਹੈ ਕਿ ਸਿੱਖ ਭਾਈਚਾਰੇ, ਇਹ ਜਿਹੜੇ ਬੌਧਿਕ ਸ਼ਕਤੀ ਵਾਲੇ ਲੋਕ ਸੀ, ਬਿਜ਼ਨਸ 'ਚ ਮਿਹਨਤ ਕਰਕੇ ਜਿੱਥੇ ਉਹਨਾਂ ਨਾਲ ਪਰਿਵਾਰ ਨਹੀਂ ਸੀ, ਉੱਥੇ ਵੀ ਉਹਨਾਂ ਨੇ ਕਾਮਯਾਬੀ ਹਾਸਲ ਕੀਤੀ। ਔਰ ਜਿਹੜੀ ਇੱਕ ਗੱਲ, ਜਿਹੜੀ ਖਾਸ ਅਹਿਮ ਗੱਲ ਹੈ ਉੱਥੇ, ਉਹ ਹੈਗੀ ਹੈ ਸਰਦਾਰ ਸੋਜਨ ਸਿੰਘ ਦੀ। ਸੋਜਨ ਸਿੰਘ ਦਾ ਵਿਆਹ ਇੱਕ ਗੋਰੇ ਆਸਟ੍ਰੇਲੀਅਨ ਨਾਲ ਹੋਇਆ ਸੀ। ਉਹਨਾਂ ਦਾ ਦੇਹਾਂਤ 1920 ਚ ਹੋ ਗਿਆ। ਗੋਰੀ ਨੂੰ, ਉਹਦੀ ਵਾਈਫ ਨੂੰ ਔਰ ਬਾਕੀ ਨੂੰ ਪਤਾ ਸੀ ਕਿ ਇਹ ਸਿੱਖ ਦਫਨਾਉਂਦੇ ਨਹੀਂ ਹੈ, ਸੰਸਕਾਰ ਕਰਦੇ ਹੈ, ਲੇਕਿਨ ਉਹਦੀ ਵਾਈਫ ਨੇ ਉਸੇ ਦਿਨ ਹੀ ਸੋਜਨ ਸਿੰਘ ਨੂੰ 1920 ਚ ਦਫਨਾ ਦਿੱਤਾ। ਜਦੋਂ ਸੋਜਨ ਸਿੰਘ ਦੇ ਬਾਕੀ ਭਰਾ, ਯਾਰ ਦੋਸਤ, ਸਿੱਖ ਭਾਈਚਾਰੇ ਦੇ ਜਿਹੜੇ ਮਿੱਤਰ ਸੀ, ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਆ ਕੇ ਉਸ ਬਾਡੀ ਨੂੰ 2 ਸਾਲ ਬਾਅਦ 1922 ਚ ਦੁਬਾਰਾ ਪੁੱਟ ਕੇ ਉਹਦਾ ਸੰਸਕਾਰ ਕੀਤਾ। ਇਹ ਵੀ ਇੱਕ ਬਹੁਤ ਅਹਿਮ ਘਟਨਾ ਸੀ ਆਸਟ੍ਰੇਲੀਅਨ ਇਤਿਹਾਸ ਵਿੱਚ, ਜਿਸ ਦੇ ਬਾਅਦ ਵੈਸਟਰਨ ਆਸਟ੍ਰੇਲੀਅਨ ਗਵਰਨਮੈਂਟ ਨੇ 1929 ਚ ਕਾਨੂੰਨ ਬਣਾਇਆ ਔਰ ਇਹ ਜਿਹੜੀ ਥਾਂ ਜਿੱਥੇ ਅੱਜ ਖੜ੍ਹੇ ਆ, ਇੱਥੇ ਉਹਨਾਂ ਨੇ ਥਾਂ ਅਲਾਟ ਕਰ ਦਿੱਤੀ ਸਿੱਖਾਂ ਨੂੰ ਕਿ ਤੁਸੀਂ ਆਪਣੇ ਇੱਥੇ ਸੰਸਕਾਰ ਕਰ ਸਕਦੇ ਹੋ, ਕਿਉਂਕਿ ਇੱਥੇ ਨਾਲ ਹੀ ਕੈਨਿੰਗ ਰਿਵਰ ਵਗਦੀ ਹੈ। ਸਿੱਖ ਭਾਈਚਾਰੇ ਨੇ ਉਹਨਾਂ ਨੂੰ ਦੱਸਿਆ ਕਿ ਸੰਸਕਾਰ ਦੇ ਬਾਅਦ ਅਸੀਂ ਅਸਥੀਆਂ ਜ਼ਿਆਦਾਤਰ ਵਗਦੇ ਹੋਏ ਪਾਣੀ 'ਚ ਅਸੀਂ ਫੁੱਲ ਤਾਰ ਦਿੰਦੇ ਹਾਂ, ਇਸ ਕਰਕੇ ਇਹ ਥਾਂ ਮਿਲੀ। ਲੇਕਿਨ ਡੋਂਗਰਾ 'ਚ ਸਾਡਾ ਇਤਿਹਾਸ ਇੰਨਾ ਇੰਪੋਰਟੈਂਟ ਹੈ, ਲੋਕ ਅੱਜ ਵੀ ਯਾਦ ਰੱਖਦੇ ਹੈ। ਉਹਦੇ ਕਾਰਨ ਸੜਕ ਦਾ ਨਾਂ ਸਿੱਖ ਲੇਨ ਰੱਖਿਆ ਗਿਆ ਔਰ ਉੱਥੋਂ ਦੇ ਭਾਈਚਾਰੇ ਨੇ ਸਿੱਖਾਂ ਨੂੰ ਆਪਣੀ ਹਿਸਟਰੀ, ਆਪਣੇ ਇਤਿਹਾਸ ਪਰਮਾਨੈਂਟਲੀ ਸ਼ਾਮਿਲ ਕਰ ਲਿਆ। ਮੈਂ ਅੱਜ hanji Punjab ਦੇ ਦਰਸ਼ਕਾਂ ਨਾਲ ਪੂਰੇ ਸਿੱਖ ਜਗਤ ਨੂੰ ਫੇਰ ਤੋਂ ਵਧਾਈ ਦਿੰਦਾ ਵਾਂ ਕਿ ਅੱਜ ਤੋਂ ਸਿੱਖਾਂ ਦਾ ਇਤਿਹਾਸ australia ਵਿੱਚ ਜਾਂ ਪੱਛਮੀ ਦੁਨੀਆ 'ਚ, ਵੈਸਟਰਨ ਵਰਲਡ ਜਿਹਨੂੰ ਕਹਿੰਦੇ ਆ, ਉੱਥੇ ਕਿੰਨਾ ਹੋਰ ਇੱਕ ਨਵੇਂ ਮੁਕਾਮ, ਇੱਕ ਨਵੇਂ ਲੈਵਲ, ਇੱਕ ਨਵੇਂ ਪਲੇਟਫਾਰਮ ਤੇ ਪਹੁੰਚ ਗਿਆ। ਔਰ ਮੇਰੀ ਰਿਸਰਚ ਹਾਲੀ ਜਾਰੀ ਹੈ ਔਰ ਜੇ ਜਦੋਂ ਵੀ ਕੋਈ ਐਸੀ ਨਵੀਂ ਚੀਜ਼ ਆਏਗੀ, ਮੈਂ ਫਿਰ ਆਪ ਦੇ ਨਾਲ ਰਾਬਤਾ ਕਰਾਂਗਾ। ਔਰ hanji Punjab ਨੂੰ ਮੈਂ ਬਹੁਤ ਬਹੁਤ ਧੰਨਵਾਦ ਦਿੰਦਾ ਵਾਂ ਕਿ ਉਹ ਬਹੁਤ ਵੱਡਾ ਇਸ ਕੰਮ ਵਿੱਚ ਸਹਿਯੋਗ ਦੇ ਰਹੇ ਨੇ। ਉਹਨਾਂ ਦੀ ਐਕਸਪਰਟੀਜ਼ ਮੀਡੀਆ ਵਿੱਚ ਹੈ ਤੇ ਆਪ ਲੋਕ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਆਉਣ ਵਾਲੇ ਟਾਈਮ 'ਚ ਵੀਡੀਓ ਆਪ ਦੇ ਨਾਲ ਸ਼ੇਅਰ ਕਰਦਾ ਰਹਾਂਗੇ। ਆਪ ਪਲੀਜ਼ ਜੁੜੇ ਰਹੋ। ਸਤਿ ਸ੍ਰੀ ਅਕਾਲ ਜੀ।